ਕਾਹਦਾ ਯਾਰ ਭਾਜੀ, ਇੰਨੀਆਂ ਇੰਨੀਆਂ ਮਹਿੰਗੀਆਂ ਗੱਡੀਆਂ ਦਿੱਤੀਆਂ, ਜੇ ਉਹ ਮੌਕੇ ਤੇ ਪਹੁੰਚਣਾ ਹੀ ਨਹੀਂ ਕਿਸੇ ਕੋਲੇ। ਇਹ ਤਾਂ ਇੰਨਾ ਸ਼ੁਕਰ ਆ ਵੀ ਇਹਦੇ ਕੋਈ ਸੱਟ ਚੋਟ ਨਹੀਂ ਲੱਗੀ। ਜੇ ਸੱਟ ਚੋਟ ਲੱਗ ਜਾਂਦੀ ਤਾਂ ਫਿਰ ਤਾਂ ਔਖਾ ਹੋ ਜਾਣਾ ਸੀਗਾ।
ਗੁਰਾਇਆ ਹਾਈਵੇ ਤੇ ਬੀਤੀ ਰਾਤ ਸ਼੍ਰੀਨਗਰ ਤੋਂ ਸੇਬਾਂ ਦੀ ਲੋਡ ਲੈ ਕੇ ਭਵਾਨੀ ਹਰਿਆਣਾ ਵੱਲ ਜਾ ਰਿਹਾ ਟਰੱਕ ਟਾਇਰ ਫਟਣ ਕਾਰਨ ਪਲਟ ਗਿਆ। ਇਹ ਜਾਣਕਾਰੀ ਸੜਕ ਸੁਰੱਖਿਆ ਫੋਰਸ ਦੇ ਏਐਸਆਈ ਸਰਬਜੀਤ ਸਿੰਘ ਨੇ ਸਾਂਝੀ ਕੀਤੀ। ਉਨ੍ਹਾਂ ਮੁਤਾਬਿਕ ਮਿਸ਼ਰਾ ਢਾਬੇ ਦੇ ਮਾਲਕ ਨੇ ਸੂਚਨਾ ਦਿੱਤੀ ਕਿ ਟਰੱਕ ਨੰਬਰ JK08Q 8112 ਅਚਾਨਕ ਟਾਇਰ ਫਟਣ ਨਾਲ ਅਸੰਤੁਲਨ ਹੋ ਗਿਆ ਤੇ ਸੜਕ ਵਿਚਕਾਰ ਪਲਟ ਗਿਆ। ਸੂਚਨਾ ਮਿਲਦੇ ਹੀ ਸੜਕ ਸੁਰੱਖਿਆ ਫੋਰਸ ਦੀ ਟੀਮ ਮੌਕੇ ਤੇ ਪੁੱਜੀ। ਟਰੱਕ ਨੂੰ ਕਿਨਾਰੇ ਕਰਵਾਇਆ ਗਿਆ ਤੇ ਕੁਝ ਸਮੇਂ ਬਾਅਦ ਆਵਾਜਾਈ ਵਾਪਸ ਚਾਲੂ ਕਰ ਦਿੱਤੀ ਗਈ। ਖੁਸ਼ਕਿਸਮਤੀ ਨਾਲ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਹੋ ਗਿਆ ਇਹਦੀ ਵਿਚਾਰੇ ਦੀ ਅਸੀਂ ਮਦਦ ਕਰਦਿਆਂ ਨੂੰ ਨਾ। ਕਾਹਦੀ ਆ ਇਹਨਾਂ ਰੋਡ ਦੇ ਉੱਤੇ ਪੁਲਿਸ ਦੇ ਉੱਤੇ 100 ਨੰਬਰ ਦੇ ਉੱਤੇ ਕਈ ਵਾਰੀ ਮੈਂ ਕਾਲ ਕੀਤੀ, ਕਿਸੇ ਨੇ ਅਟੈਂਡ ਨਹੀਂ ਕੀਤੀ ਵੀ ਇਹਦੀ ਵਿਚਾਰੇ ਦੀ ਰਾਹਗੀਰ ਆ, ਪ੍ਰਦੇਸ਼ ਤੋਂ ਆਇਆ, ਮਦਦ ਕਰਨ ਰਹੇ ਅਸੀਂ ਗੱਡੀਆਂ ਵਾਲੇ ਦੀ।
ਕਿੰਨਾ ਟਾਈਮ ਹੋ ਗਿਆ ਭਾਜੀ?
ਇੱਥੇ ਭਾਜੀ 2 ਘੰਟੇ ਹੋ ਗਏ ਆ, ਸਾਰਾ ਇਹਦਾ ਮਾਲ ਇਕੱਠਾ ਕਰਾਇਆ ਵੀ ਕੋਈ ਨੁਕਸਾਨ ਨਾ ਹੋ ਜਾਏ ਇਹਦੇ ਵਿਚਾਰੇ ਡਰਾਈਵਰ ਦਾ ਨਾ। ਤੇ ਇਸ ਕਰਕੇ ਪ੍ਰਸ਼ਾਸਨ ਇੰਨੇ ਮਹਿੰਗੀਆਂ ਗੱਡੀਆਂ ਦੇਤੀਆਂ, ਮੌਕੇ ਤੇ ਪਹੁੰਚੋ ਤਾਂ ਸਹੀ ਕਮ ਸੇ ਕਮ ਕੋਈ।
ਭਾਜੀ, ਸੜਕ ਸੁਰੱਖਿਆ ਫੋਰਸ ਸੀਐਮ ਸਾਹਿਬ ਨੇ ਲਾਈਆਂ।
ਉਹ ਕਾਹਦੀ ਸੜਕ ਸੁਰੱਖਿਆ ਫੋਰਸ ਯਾਰ, ਪਤਾ ਨਹੀਂ ਕਿੱਥੇ ਢਾਬਿਆਂ ਤੇ ਲਾ ਕੇ ਬੈਠੇ ਰਹਿੰਦੇ ਆ।
ਚਾਰ ਜਣੇ ਲੱਗ ਕੇ ਅਸੀਂ ਸਾਰੇ
ਆ ਸਾਰੇ ਉਹ ਬਾਈ ਦੀ ਉਹ ਦੋ ਗੱਡੀਆਂ ਖੜੀਆਂ, ਸਾਡੀਆਂ ਖੜੀਆਂ।
ਕਿਸੇ ਨੇ ਮਦਦ
ਮਦਦ ਕਰਨ ਦੇ ਸਿਰਫ ਕੀ ਆ ਵੀ ਬੰਦੇ ਦਾ ਨੁਕਸਾਨ ਨਾ ਹੋਵੇ।
ਹਾਂਜੀ, ਟੈਕਸੀ ਭਾਜੀ ਤੁਹਾਡੀ ਟੈਕਸੀ?
ਨਹੀਂ ਨਹੀਂ, ਮੇਰਾ ਟਰਾਲਾ ਆ, ਉਹ ਖੜਾ ਸਾਹਮਣੇ।
ਅੱਛਾ, ਤੁਸੀਂ ਆਪ ਨਾਲ ਮਤਲਬ ਕਿੰਨਾ ਕਿੰਨਾ ਟਾਈਮ ਹੋ ਗਿਆ ਭਾਜੀ ਇੱਥੇ ਇਹ ਹਾਦਸਾ ਵਾਪਰਿਆ ਨੂੰ?
1.5 2 ਘੰਟੇ ਹੋਈ
ਤੇ ਹਲੇ ਤੱਕ ਉਹ ਐਸਐਸਐਫ ਦੀ ਟੀਮ ਨਹੀਂ ਪਹੁੰਚੀ ਇੱਥੇ।
ਆ ਦੇਖ ਆ, ਕਿੰਨੀ ਵਾਰੀ ਉਹਨੂੰ ਮੈਂ 100 ਨੰਬਰ ਤੇ ਕਾਲ ਲਾਈ ਆ ਭਈ
ਉਸਤਾਦ ਜੀ, ਤੁਹਾਡੇ ਵੱਲੋਂ ਕੋਈ
ਕੋਈ ਮਦਦ ਹੋ ਜਵੇ ਇਹਦੀ ਵਿਚਾਰੇ ਦੀ।
ਅਸੀਂ ਪਰਲੇ ਬੰਨੇ ਗੱਡੀ ਮੇਰੀ ਖੜੀ ਆ, ਉਧਰੋਂ ਖਿਲਾਰ ਕੇ ਅਸੀਂ ਗੱਡੀ ਇੱਧਰ ਆ ਕੇ ਮਦਦ ਕਰ ਰਹੇ ਆ। ਇਹ ਬਾਈ ਦੀ ਗੱਡੀ ਖੜੀ ਆ, ਤਿੰਨ ਜਣੇ ਅਸੀਂ ਸਾਰੀ ਪਹਿਲਾਂ ਸੇਬ ਇਕੱਠੇ ਕੀਤੇ, ਸੇਬ ਇਕੱਠੇ।
ਆ ਦੇਖੋ, ਆ ਪੁਲਿਸ ਆ, ਪੁਲਿਸ ਦਾ ਨੰਬਰ ਆ ਇਹਦੇ ਉੱਤੇ। ਕਈ ਵਾਰੀ ਫੋਨ ਲਾਇਆ ਪਰ ਕੋਈ ਨਹੀਂ ਚੱਕਦਾ ਚੁੱਕਦਾ ਪਿਆ।
ਮਤਲਬ ਗੱਡੀਆਂ ਦਿੱਤੀਆਂ ਦਾ ਵੀ ਕੋਈ ਫਾਇਦਾ ਨਹੀਂ।
ਨਾ ਜੀ ਕਾਹਦਾ ਯਾਰ ਭਾਜੀ, ਇੰਨੀਆਂ ਇੰਨੀਆਂ ਮਹਿੰਗੀਆਂ ਗੱਡੀਆਂ ਦਿੱਤੀਆਂ, ਜੇ ਉਹ ਮੌਕੇ ਤੇ ਪਹੁੰਚਣਾ ਹੀ ਨਹੀਂ ਕਿਸੇ ਕੋਲੇ। ਇਹ ਤਾਂ ਇੰਨਾ ਸ਼ੁਕਰ ਆ ਵੀ ਇਹਦੇ ਕੋਈ ਸੱਟ ਚੋਟ ਨਹੀਂ ਲੱਗੀ। ਜੇ ਸੱਟ ਚੋਟ ਲੱਗ ਜਾਂਦੀ ਤਾਂ ਫਿਰ ਤਾਂ ਔਖਾ ਹੋ ਜਾਣਾ ਸੀਗਾ।
ਕੱਢਦਾ ਜੀ ਜੇ ਕੋਈ ਬੰਦਾ ਵੀ।
ਇਨਸਾਨੀਅਤ ਦੇ ਨਾਤੇ ਤੁਸੀਂ ਇੱਕ ਵੀਰ ਦੀ ਮਦਦ
ਬਿਲਕੁਲ ਜੀ ਬਾਈ ਜੀ, ਅਸੀਂ ਤਾਂ ਇਨਸਾਨੀਅਤ ਨਾਤੇ ਵੀ ਆਪਣਾ ਯਾਰ J&K ਦੀ ਗੱਡੀ ਆ, ਵੀ ਵੀਰ ਭਰਾ ਯਾਰ ਨੁਕਸਾਨ ਨਾ ਹੋਵੇ ਇਹਦਾ।
ਹਾਂਜੀ ਸਰ, ਇੱਕ ਗੁਰਾਇਆ ਹਾਈਵੇ ਤੇ ਹਾਦਸਾ ਵਾਪਰਿਆ, ਕੀ ਸਾਰਾ ਮਸਲਾ?
ਇਸ ਹਾਦਸੇ ਸੰਬੰਧੀ ਸਾਨੂੰ ਮਿਸ਼ਰਾ ਢਾਬਾ ਦੇ ਓਨਰ ਨੇ ਕਾਲ ਕੀਤੀ ਸੀ ਕਿ ਇੱਥੇ ਐਕਸੀਡੈਂਟ ਹੋਇਆ ਆ, ਉਹਨਾਂ ਦੇ ਲਾਗੇ ਐਕਸੀਡੈਂਟ ਹੋਇਆ ਸੀ ਇਹ। ਅਸੀਂ ਮੌਕੇ ਤੇ ਜਾ ਕੇ ਦੇਖਿਆ ਕਿ ਟਰੱਕ ਡਰਾਈਵਰ ਨੇ ਦੱਸਿਆ ਕਿ ਮੇਰੀ ਗੱਡੀ ਦਾ ਟਾਇਰ ਫਟਣ ਕਾਰਨ ਗੱਡੀ ਰੋਡ ਦੇ ਉੱਪਰ ਹੀ ਪਲਟ ਗਈ।
ਇਹ ਕੈਂਟਰ ਸ਼੍ਰੀਨਗਰ ਤੋਂ ਸੇਬ ਲੈ ਕੇ ਭਿਵਾਨੀ ਹਰਿਆਣਾ ਜਾ ਰਹੇ ਸੀ, ਜਿਹੜਾ ਕਿ ਇੱਥੇ ਇਹ ਹਾਦਸਾਗ੍ਰਸਤ ਹੋ ਗਿਆ। ਸਾਡੀ ਟੀਮ ਨੇ ਮੌਕੇ ਤੇ ਹੀ ਇਹਨਾਂ ਨੂੰ ਸਹਾਇਤਾ ਦਿੰਦੇ ਹੋਏ ਗੱਡੀ ਪਬਲਿਕ ਦੀ ਸਹਾਇਤਾ ਨਾਲ ਸਾਈਡ ਤੇ ਕਰਵਾਈ ਅਤੇ ਥਾਣਾ ਗੁਰਾਇਆ ਦੇ ਡਿਊਟੀ ਅਫਸਰ ਏਐਸਆਈ ਸੁਰਿੰਦਰਪਾਲ ਨੂੰ ਇਹਦੇ ਬਾਰੇ ਸੂਚਨਾ ਦਿੱਤੀ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਤੋਂ ਬਚਾ ਰਿਹਾ ਜੀ। ਟ੍ਰੈਫਿਕ ਵੀ ਨਿਰਵਿਘਨ ਚੱਲ ਰਿਹਾ, ਲੇਕਿਨ ਦੋ ਲੇਨਾਂ ਚੱਲ ਰਹੀਆਂ, ਇੱਕ lane block.
Thank you.